ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ। ਗਰਮੀ ਦਾ ਪਾਰਾ ਸਿਖਰਾਂ ਤੇ ਹੈ ਤੇ ਪਿਛਲੇ ਸਾਲਾਂ ਦੇ ਵਿੱਚ ਆਮ ਲੋਕ ਜੋ ਸੋਸ਼ਲ ਮੀਡੀਆ ਤੇ ਚਰਚਾ ਕਰਦੇ ਨੇ, ਉਹ ਪਾਣੀ ਨੂੰ ਲੈ ਕੇ ਇਹ ਚਰਚਾ ਹੁੰਦੀ ਰਹੀ ਹੈ। ਨਾਲੋਂ ਨਾਲ ਲੋਕ ਦਰਖਤ ਲਾਉਣ ਦੀਆਂ ਗੱਲਾਂ ਵੀ ਕਰਦੇ ਰਹੇ ਨੇ, ਕਿਉਂਕਿ ਪਾਣੀ ਨੂੰ ਲੈ ਕੇ ਹੁਣ ਆਮ ਲੋਕ ਵੀ ਚਿੰਤਤ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਸੂਬਾ ਸਰਕਾਰ ਦਾ ਇੱਕ ਵੱਡਾ ਉਪਰਾਲਾ, ਜੋ ਲੰਮੇ ਸਮੇਂ ਤੋਂ ਮੰਗ ਸੀ ਕਿ ਜੋ ਨਹਿਰੀ ਪਾਣੀ ਆ ਉਹ ਟੇਲਾਂ ਨੂੰ ਪਹੁੰਚ ਜਾਵੇ, ਟੇਲਾਂ ਤੱਕ ਲੱਗ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਪਾਣੀ ਹੈ ਉਹ ਨਹਿਰੀ ਪਾਣੀ ਵਰਤਿਆ ਜਾਵੇ ਤੇ ਜ਼ਮੀਨ ਚੋਂ ਪਾਣੀ ਨਾ ਕੱਢਿਆ ਜਾਵੇ। ਸੋ ਇੱਕ ਕਿਸਾਨ ਤੁਹਾਨੂੰ ਭੰਗੜਾ ਪਾਉਂਦਾ ਨਜ਼ਰ ਆ ਰਿਹਾ ਤੇ ਉੱਥੇ ਹੀ ਉਹਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਫੋਟੋ ਖੇਤ ਦੇ ਵਿੱਚ ਲਾਈ ਹੋਈ ਹੈ, ਇੱਕ ਡੰਡੇ ਦੇ ਵਿੱਚ ਗੱਡ ਰੱਖੀ ਹੈ ਤੇ ਆਲੇ ਦੁਆਲੇ ਭੰਗੜਾ ਪਾ ਰਿਹਾ ਹੈ, ਥਾਪੀਆਂ ਮਾਰ ਰਿਹਾ ਹੈ। ਕੀ ਕਹਿੰਦਾ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ, ਕਿਉਂਕਿ ਆਮ ਲੋਕ ਵੀ ਇਹ ਚਾਹੁੰਦੇ ਨੇ ਕਿ ਧਰਤੀ ਹੇਠਲਾ ਪਾਣੀ ਨਾ ਕੱਢਿਆ ਜਾਵੇ ਤਾਂ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ ਉਹ ਇੱਕ ਵੱਡੀ ਕਰੋਪੀ ਤੋਂ ਬਚ ਸਕਣ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਹਿਰੀ ਪਾਣੀ ਖੇਤਾਂ ਤੱਕ ਪਹੁੰਚ ਰਿਹਾ ਹੈ ਤੇ ਆਮ ਲੋਕ ਨੇ ਜਿਹੜੇ ਉਹ ਵੱਡੀ ਰਾਹਤ ਮਹਿਸੂਸ ਕਰਦੇ ਨੇ। ਹਾਲਾਂਕਿ ਅਸੀਂ ਉਡੀਕ ਰਹੇ ਹਾਂ ਬਰਸਾਤਾਂ ਨੂੰ, ਉਡੀਕ ਰਹੇ ਹਾਂ ਮੀਂਹ ਨੂੰ। ਉਸ ਕਿਸਾਨ ਦਾ ਕੀ ਕਹਿਣਾ ਹੈ, ਆਜੋ ਤੁਸੀਂ ਵੀ ਸੁਣ ਲਓ।
ਦੇਖੋ ਜੀ, ਪਾਣੀਓ ਪਾਣੀ ਹੋ ਗਿਆ, ਨਜ਼ਾਰੇ ਆ ਗਏ, ਨਜ਼ਾਰੇ, ਨਜ਼ਾਰੇ ਜੀ ਨਜ਼ਾਰੇ। ਇਹ ਕਦੇ ਸੋਚਿਆ ਨਹੀਂ ਜੀ ਵੀ ਸਾਨੂੰ ਮਾਨ ਪਾਣੀ ਪਹੁੰਚਾ ਦੂਗਾ ਉਰੇ। ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਉਰੇ। ਆ ਟੇਲ ਤੇ ਖੜਾ ਜੀ, ਸਾਡੇ ਲਵੇ ਹੁਣ ਪਾਣੀ ਪਹੁੰਚ ਰਿਹਾ ਜੀ। ਬਹੁਤ ਖੁਸ਼ੀਆਂ ਨਾਲ ਸਾਨੂੰ ਜੀ ਪਾਣੀ ਸਾਡੇ ਲਵੇ ਬੜਾ ਚਾਅ ਚੜ ਰਿਹਾ ਜੀ ਵੀ ਮਾਨ ਸਿੰਘ ਦੀ ਖੁਸ਼ੀ ਚ ਵੀ ਸਾਡੇ ਲਵੇ ਵਧੀਆ ਪਾਣੀ ਆ ਰਿਹਾ ਜੀ। ਦੇਖੋ ਜੀ, ਹੁਣ ਪਾਣੀ ਦੇ ਨਜ਼ਾਰੇ ਆ ਰਹੇ ਨੇ ਜੀ, ਆਹ ਦੇਖੋ ਉਹ।
ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਜੀਰੀ ਦੀ ਜਿਹੜੀ ਲਵਾਈ ਹੈ ਸ਼ੁਰੂ ਹੋ ਗਈ ਹੈ। ਇੱਕ ਤਸਵੀਰ ਦਿਖਾ ਦਿੰਦੇ ਆ। ਸੀਐਮ ਪੰਜਾਬ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਪਾਣੀ ਟੇਲਾਂ ਤੱਕ ਪਹੁੰਚਾ ਦਾਂਗੇ, ਤਾਂ ਜ਼ਿਲ੍ਹਾ ਸੰਗਰੂਰ ਦੇ ਕਾਕੜਾ ਪਿੰਡ ਦੀ ਇੱਕ ਤਸਵੀਰ ਦਿਖਾ ਦਿੰਦੇ ਹਾਂ। ਅਖੀਰਲੀ ਟੇਲ ਤੇ ਮੈਂ ਮੌਜੂਦ ਆ। ਕਿਸਾਨ ਨੇ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੀ ਫੋਟੋ ਲਾਈ ਹੈ ਤੇ ਤਸਵੀਰਾਂ 'ਚ ਨੱਚਦੇ ਵੀ ਨਜ਼ਰ ਆ ਰਹੇ ਆ। ਮੇਰੇ ਨਾਲ ਕਿਸਾਨ ਮੌਜੂਦ ਨੇ, ਮੈਂ ਗੱਲਬਾਤ ਕਰ ਲੈਣਾ। ਕੀ ਨਾਮ ਹੈ ਤੁਹਾਡਾ?
ਪ੍ਰਗਟ ਸਿੰਘ ਹੈ ਜੀ।
ਪ੍ਰਗਟ ਜੀ, ਤਸਵੀਰ ਲਾਈ ਹੈ ਭਗਵੰਤ ਮਾਨ ਦੀ, ਕਿੰਨੀ ਕੁ ਖੁਸ਼ੀ ਹੋਈ ਹੈ?
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਸਾਡੇ ਲਵੇ ਪਾਣੀ ਪਹੁੰਚਾਤਾ ਜੀ ਭਗਵੰਤ ਮਾਨ ਜੀ ਨੇ। ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਹੈ ਜਿੰਨੀ ਕਹਿ ਦੋ ਜੀ, ਬਹੁਤ ਖੁਸ਼ੀ ਹੈ ਜੀ। ਝੋਨਾ ਹੁਣ ਲੱਗ ਰਿਹਾ, ਦਿਨੇ ਦਿਨੇ ਆਪਣਾ ਪਾਣੀ ਲਾ ਕੇ, ਝੋਨਾ ਲਗਾ ਕੇ ਆਪਣਾ ਘਰੇ ਵਗ ਜਾਣੇ ਜੀ।
ਮੈਂ ਕਹਿੰਦਾ ਰਾਤ ਨੂੰ 12-12 ਵਜੇ, 1 ਵਜੇ, ਕਿਤੇ 2 ਵਜੇ, 3 ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਤਾਂ ਖਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਜੀ। ਕਦੇ ਲਾਈਟ ਨਹੀਂ ਆਈ ਸੀ ਜੀ। ਆਹ ਹੁਣ ਦੇਖੋ ਜੀ, ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਜੀ। ਪਾਣੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ 30 ਸਾਲ ਵਾਂਗੂ।
ਬਾਅਦ ਪਾਣੀ ਆਇਆ ਇਸ ਤਾਂ ਹੀ ਭਗਵੰਤ ਮਾਨ ਦੀ ਫੋਟੋ?
ਹਾਂ, ਤਾਂ ਹੀ ਲਾਈ ਹੈ ਜੀ।
ਨੱਚਦੇ ਵੀ ਨਜ਼ਰ
ਹਾਂ, ਮੈਂ ਕਹਿੰਦਾ ਖੁਸ਼ੀਆਂ ਹੋ ਰਹੀਆਂ ਸਾਨੂੰ ਤਾਂ ਬਹੁਤ ਵਧੀਆ। ਹਾਂ ਜੀ, ਪੂਰੀਆਂ ਜੀ।
ਨਜ਼ਾਰੇ ਨੇ ਪੂਰੇ।
ਮੈਂ ਕਹਿੰਦਾ ਜੀ ਕਾਹਨੂੰ ਕਹਿਣਾ ਜੀ।
ਸੋਚਿਆ ਨਹੀਂ ਭਗਵੰਤ ਮਾਨ ਵੀ ਇਦਾਂ ਦੇ ਕੰਮ?
ਨਾ ਜੀ, ਕਦੇ ਵੀ ਨਹੀਂ ਸੋਚਿਆ ਜੀ ਵੀ ਕਦੇ ਪਾਣੀ ਇਸ ਤਰ੍ਹਾਂ ਆ ਜਾਊਗਾ। ਸੂਏ ਜਮਾ ਟੁੱਟੇ ਪਏ ਤੇ ਜੀ, ਜਮਾ ਆਹ ਹੋਏ ਮੈਂ ਨਾ ਜੀ। ਹਾਂ ਤਾਂ ਕਦੇ ਐਵੇਂ ਨਹੀਂ ਪਤਾ ਜੀ ਵੀ ਪਾਣੀ ਕਦੇ ਸੂਏ 'ਚ ਪਹੁੰਚ ਜੂਗਾ, ਉਰੇ ਸਾਡੇ ਲਵੇ ਪਾਣੀ ਪਹੁੰਚ ਜੂਗਾ ਨਾ ਜੀ। ਹਾਂ ਤਾਂ ਬਹੁਤ ਵਧੀਆ ਜੀ, ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਆਪਣੀ ਸਰਕਾਰ ਤੇ ਸਾਡੇ ਲਵੇ ਪਾਣੀ ਭੇਜਤਾ ਜੀ। ਧੰਨਵਾਦ ਉਹਦਾ ਵੀਰ ਦਾ।
ਤਾਂ ਭਗਵੰਤ ਮਾਨ ਦੇ ਧੰਨਵਾਦ ਵੀ ਨਜ਼ਰ ਆ ਰਹੇ ਆ। ਮੇਰੇ ਨਾਲ ਹੋਰ ਵੀ ਮੌਜੂਦ ਨੇ। ਬਾਈ ਜੀ, ਕਿਸ ਤਰੀਕੇ ਦੇਖਦੇ ਹੋ ਮਾਨ ਸਾਹਿਬ ਦੀ?
ਦੇਖੋ, ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ। ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ। ਇਹ ਵੱਡੇ ਸੂਇਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ। ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ। ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ, ਭਵਾਨੀਗੜ੍ਹ ਵਿੱਚ ਦੀ ਨਿਕਲਦਾ, ਉਸ ਤੋਂ ਪਿੱਛੇ ਆਲੂ ਅਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ, ਪਿੱਛੋਂ ਮਾਝੀ ਵਿੱਚ ਦੀ ਨਿਕਲਦੇ ਨੇ। ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਇਆਂ ਦਾ ਪਾਣੀ ਲਾ ਕੇ, ਧਰਤੀ ਹੇਠਲਾ ਪਾਣੀ ਬਚਾ ਕੇ ਲਾਹਾ ਲੈ ਰਹੇ ਨੇ।
ਪਹਿਲਾਂ ਸੋਚਿਆ ਸੀ ਵੀ ਟੇਲਾਂ ਤੱਕ ਪਾਣੀ ਪਹੁੰਚੂਗਾ ਇਦਾਂ?
ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ। ਆ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ, ਇੱਥੇ ਪੱਥਰ ਚੱਕਦੇ ਹੀ ਜਦੋਂ ਜ਼ਿਮੀਂਦਾਰ ਵਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ, ਇੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ, ਉਹਨਾਂ 'ਚ ਸੱਪਾਂ ਦੀਆਂ, ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ, ਉਜਾੜੇ ਬਣੇ ਪਏ ਸੀ, ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ। ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ, ਇੱਥੇ ਵਾਧੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ। ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹੋ ਜਿਹੀਆਂ ਗੱਲਾਂ।
ਤਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਹੈ।
ਬਿਲਕੁਲ, ਬਹੁਤ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ। ਦੇਖੋ, ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਕੋਈ ਜ਼ਿਮੀਂਦਾਰ ਹੈ, ਚਾਹੇ ਕੋਈ ਲੇਬਰ ਨਾਲ ਜੁੜਿਆ ਹੋਇਆ ਹੈ, ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ। ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟੀਏ, ਕਿਸਾਨ ਨਾ ਸਮਝੀਏ, ਕਿਉਂਕਿ ਪਾਣੀ ਹਰੇਕ ਦੇ ਲਈ ਆ, ਸਭ ਨੂੰ ਪਾਣੀ ਦੀ ਜ਼ਰੂਰਤ ਹੈ। ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ, ਬੂੰਦਾਂ ਬੂੰਦ ਬੂੰਦ ਪਾਣੀ ਦੇ ਲਈ ਤਰਸ ਰਹੇ ਨੇ। ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ।
ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ, ਕਿਉਂਕਿ ਪਾਣੀ ਨਜਾਇਜ਼ ਹੈ ਤੇ ਬਹੁਤ ਗਲਤ ਤਰੀਕੇ ਹਾਲੇ ਵੀ ਮੋਟਰਾਂ ਦੀ ਵਰਤੋਂ ਕਰਦੇ?
ਦੇਖੋ, ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਅਦਾ ਕੀਤਾ ਸੀ 11 ਤਰੀਕ ਤੋਂ ਸੂਇਆਂ ਤੇ ਪਾਣੀ ਦੇਣ ਦਾ, 15 ਤਰੀਕ ਤੋਂ ਬਿਜਲੀ ਦੇਣ ਦਾ, ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬਰੀਕੀ ਢੰਗ ਨਾਲ ਲੱਗੇ ਹੋਏ ਨੇ। ਤੁਸੀਂ ਕਦੇ ਵੀ ਇਹ ਨਾ ਸੋਚੋ, ਜਿਵੇਂ ਆਪਣੀ ਇੱਕ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆਹ ਚੀਜ਼ ਸਟੋਰ ਕਰਕੇ ਰੱਖ ਲਾਂ, ਮੈਂ ਫਟਾਫਟ ਅੱਜ ਵੀ ਪਾਣੀ ਪਾ ਲਾਂ ਇਹ 'ਚ, ਕੱਲ੍ਹ ਨੂੰ ਵੀ ਪਾ ਲਾਂ, ਚਾਹੇ ਆਪਾਂ ਨੇ 10 ਦਿਨ ਨੂੰ ਉਹ 'ਚ ਫਸਲ ਲਾਉਣੀ ਹੈ, ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਹਾਂ। ਆਪਾਂ ਇਸ ਚੀਜ਼ ਤੋਂ ਪਾਸਾ ਵਟੀਏ, ਇਹ ਚੀਜ਼ ਤੋਂ ਆਪਾਂ ਲਾਂਭੇ ਹੋਈਏ, ਆਪਾਂ ਪਾਣੀ ਦੀ ਬਚਤ ਕਰੀਏ। ਇਹ ਪਾਣੀ ਕਿਤੇ ਨਹੀਂ ਜਾਂਦਾ, ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਇਹ ਇਸੇ ਤਰ੍ਹਾਂ ਹੀ ਰਹੂਗਾ। ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ। ਜਿਹੜੇ ਜ਼ਿਮੀਂਦਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ, ਨਹੀਂ ਇਹਨਾਂ ਸੂਇਆਂ ਦੀ, ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ।
ਬਾਈ ਜੀ, ਕਿੰਨੀ ਖੁਸ਼ੀ ਹੋ ਰਹੀ ਹੈ, ਪਾਣੀ ਲੱਗਿਆ ਖੇਤਾਂ ਨੂੰ?
ਵੀਰ ਜੀ, ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਕਿਉਂਕਿ ਜਿਵੇਂ ਪਹਿਲਾਂ ਹੁਣ ਤੋਂ ਮੱਕੀਆਂ ਦਾ 2 ਸਾਲਾਂ ਤੋਂ ਆਮਦ ਹੋਣ ਲੱਗੇ ਆ ਪੰਜਾਬ ਦੇ ਵਿੱਚ। ਮੱਕੀ ਦੇ ਵਿੱਚ ਹਜ਼ਾਰਾਂ ਲੀਟਰ ਤੇਲ ਫੂਕ ਕੇ ਕਿਸਾਨ ਆਪਣੇ ਮੱਕੀਆਂ ਦੀ ਉਹ ਕਰਦੇ ਸੀ, ਫਿਰ ਵੀ ਕਿਤੇ ਨਾ ਕਿਤੇ ਫਸਲ ਵਧੀਆ ਨਹੀਂ ਹੁੰਦੀ ਸੀ। ਹੁਣ ਮੱਕੀਆਂ ਦੀ ਫਸਲ ਲਾ ਲਓ, ਮੂੰਗੀਆਂ ਦੀ ਫਸਲ ਲਾ ਲਓ, ਜਿੱਥੇ ਹਰੇਕ ਜ਼ਿਮੀਂਦਾਰ ਦਾ ਨਾਰਮਲ ਤੋਂ ਨਾਰਮਲ 25 ਤੋਂ 30 ਹਜ਼ਾਰ ਦਾ ਜਿਹੜਾ ਡੀਜ਼ਲ ਫੂਕ ਜਾਂਦਾ ਸੀ, ਬਾਈ ਜੀ ਉਹ ਅੱਜ ਭੁੱਲੇ ਬੈਠੇ ਨੇ, ਜਨਰੇਟਰਾਂ ਨੂੰ ਜੰਗ ਲੱਗ ਰਹੀ ਹੈ। ਪੰਪਾਂ ਤੇ ਆਹ ਟਾਈਮ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਸੀ ਤੇਲ ਪਵਾਉਣ ਵਾਸਤੇ, ਤੇ ਇਹਦੇ ਨਾਲ ਤੇ ਅੱਜ ਉਹ ਚੀਜ਼ਾਂ ਕਿਤੇ ਵੀ ਨਹੀਂ ਹੈਗੀਆਂ। ਨਹਿਰੀ ਪਾਣੀ ਦੇ ਨਾਲ ਹਰੇਕ ਪਿੰਡ ਪਿੰਡ ਦੇ ਵਿੱਚ ਕੱਸੀਆਂ ਲਾ ਲਓ, ਖਾਲਾਂ ਲਾ ਲਓ, ਪਾਣੀ ਪਹੁੰਚ ਰਿਹਾ ਹੈ ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ, ਤੇ ਜ਼ਿਮੀਂਦਾਰ ਤਬਕਾ ਲਾ ਲਓ ਇਹਦੇ ਨਾਲ। ਕਿਉਂਕਿ ਹੋਰ ਵੱਡੀ ਗੱਲ ਹੈ, ਜਿਹੜਾ ਮੰਨ ਲਓ 30 ਤੋਂ 35 ਦਿਨ ਮਜ਼ਦੂਰਾਂ ਨੂੰ ਲੱਗਦੇ ਸੀ ਝੋਨਾ ਲਗਾਉਣ ਦੇ ਵਿੱਚ, ਉਹ ਇਸ ਵਾਰ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਕੰਮ ਨਿਬੜ ਜਾਂਦਾ ਹੈ। ਤੇ ਇਹ ਟਾਈਮ ਨਾਲ ਝੋਨਾ ਪੱਕੇਗਾ, ਟਾਈਮ ਨਾਲ ਇਹਦੀ ਲਵਾਈ ਹੋਊਗੀ। ਅੱਗੇ ਜਾ ਕੇ ਇਹਦੇ ਨਾਲ ਕਿਸਾਨਾਂ ਨੂੰ ਲਾ ਲਓ, ਆੜ੍ਹਤੀਆਂ ਨਾਲ, ਮੰਡੀਆਂ ਤੱਕ ਵੀ ਜਾ ਕੇ ਇਹਦਾ ਲਾਭ, ਜਿਹੜਾ ਟਾਈਮ ਫਸਲ ਟਾਈਮ ਤੇ ਸਹੀ ਬੀਜਣੀ ਹੈ ਤੇ ਟਾਈਮ ਤੇ ਵੱਢੀ ਜਾਣੀ ਹੈ, ਉਹਦਾ ਬਹੁਤ ਵੱਡਾ ਲਾਹਾ ਇਹਦਾ ਪੰਜਾਬ ਨੂੰ ਹੋਣਾ, ਕਿਸਾਨਾਂ ਨੂੰ ਹੋਣਾ, ਵਪਾਰੀਆਂ ਨੂੰ ਹੋਣਾ।
ਹੋਰ ਵੀ ਕਿਸਾਨ ਮੌਜੂਦ ਨੇ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜਿਹੜਾ ਪਾਣੀ ਟੇਲਾਂ ਤੱਕ?
ਇਹਦੀ ਖੁਸ਼ੀ ਤਾਂ ਜੀ ਤੁਸੀਂ ਬਸ ਪੁੱਛੋ ਨਾ, ਇੰਨੀ ਜ਼ਿਆਦਾ ਖੁਸ਼ੀ ਆ ਵੀ ਸ਼ਬਦ ਨਹੀਂ ਹੈਗੇ ਖੁਸ਼ੀ ਦੇ, ਹਨਾ। ਤੇ ਵੀ ਇੱਥੇ ਜਿਹੜਾ ਪਾਣੀ ਆਇਆ ਕਦੇ ਸੋਚੀ ਨਹੀਂ ਸੀਗਾ। ਪੱਤਰਕਾਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਜਿਹੜਾ ਇਹ ਸੂਆ ਆਪਾਂ ਦੇਖ ਰਹੇ ਹਾਂਗੇ, ਇਹ ਬੰਦ ਹੋ ਗਿਆ ਸੀਗਾ ਬਿਲਕੁਲ, ਇਹ ਫੁੱਟ ਗਿਆ ਸੀਗਾ, ਖਤਮ ਕਰਤਾ ਸੀ ਲੋਕਾਂ ਨੇ, ਯਾਨੀ ਕਿ ਵੀ ਜਦ ਪਾਣੀ ਨਹੀਂ ਆਉਂਦਾ ਸੀਗਾ ਇਹਦੇ ਵਿੱਚ, ਇਹ ਬੰਦ ਕਰਤਾ ਲੋਕਾਂ ਨੇ। ਤੇ ਆਪਣੇ ਆਪ ਜਿੱਥੇ ਸੜਕਾਂ ਸੀ ਉੱਥੇ ਸੜਕੇ ਕਾਰਨ ਸੜਕਾਂ ਦੇ ਉੱਥੇ ਯਾਨੀ ਕਿ ਵੀ ਮਿੱਟੀ ਰੋੜੇ ਪੈ ਗਏ ਸੀਗੇ। ਹੁਣ ਇਹ ਪਿਛਲੇ 2 ਸਾਲਾਂ ਤੋਂ ਜਦੋਂ ਇਹ ਹੁਣ ਐਤਕੀ ਚੱਲਦਾ ਹੋਇਆ ਹੈਗਾ ਇਹ, ਮੈਂ ਤਾਂ ਯਾਨੀ ਕਿ ਵੀ ਮੇਰੀ ਅੱਜ 34-35 ਸਾਲ ਦੀ ਏਜ ਆ ਤੇ 7-8 ਸਾਲ ਦੇ ਆਪਾਂ ਨਹਾਉਂਦੇ ਹੁੰਦੇ ਸੀਗੇ, ਉਸ ਟਾਈਮ ਜ਼ਰੂਰ ਆਉਂਦਾ ਹੁੰਦਾ ਸੀਗਾ ਪਾਣੀ, ਪਰ ਤਕਰੀਬਨ 25-30 ਸਾਲਾਂ ਤੋਂ ਇਹ ਪਾਣੀ ਬਿਲਕੁਲ ਬੰਦ ਸੀਗਾ। ਪਰ ਹੁਣ ਅੱਜ ਜਦੋਂ ਦੇਖਦੇ ਆਂਗੇ, ਬੜਾ ਮਨ ਖੁਸ਼ ਹੋਇਆ, ਬੜਾ ਮਨ ਖੁਸ਼ ਹੋਇਆ, ਹਨਾ। ਤੇ ਬਹੁਤ ਜ਼ਿਆਦਾ ਨਜ਼ਾਰੇ ਨੇ, ਹੱਦ ਨਾਲੋਂ ਵੱਧ ਨਜ਼ਾਰੇ ਨੇ, ਨਜ਼ਾਰੇ ਤਾਂ ਬਹੁਤ ਜ਼ਿਆਦਾ ਨੇ। ਤੇ ਜੇ ਦੇਖਿਆ ਜਾਵੇ ਹੁਣ ਮੋਟਰਾਂ, ਲਾਈਟ ਚੱਲ ਰਹੀ ਆ, ਲਾਈਟ ਚੱਲ ਰਹੀ ਆ, ਪਰ ਹੁਣ ਮੋਟਰਾਂ ਸਾਰੀ ਬੰਦ ਪਈਆਂ ਨੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆਮ ਚੱਲ ਰਿਹਾ ਹੈਗਾ, ਬਹੁਤ ਜ਼ਿਆਦਾ ਆਮ ਪਾਣੀ ਚੱਲ ਰਿਹਾ ਹੈਗਾ।
ਤਾਂ ਸੀਐਮ ਪੰਜਾਬ ਨੇ ਕਿਸਾਨਾਂ ਦੇ ਨਾਲ ਗਰੰਟੀ ਦਿੱਤੀ ਸੀ ਕਿ ਨਹਿਰੀ ਪਾਣੀ ਪਹੁੰਚੇਗਾ, ਬਿਜਲੀ ਦੀ ਘਾਟ ਨਹੀਂ ਆਊਗੀ, ਤਾਂ ਜਿਹੜਾ ਉਹ ਵਾਅਦਿਆਂ ਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਪੂਰੀ ਉਤਰਦੀ ਨਜ਼ਰ ਆ ਰਹੀ ਹੈ। ਤਾਂ ਇੱਕ ਟੇਲ ਤੇ ਮੌਜੂਦ ਸੀ, ਤਾਂ ਜਿੱਥੇ ਕਿਸਾਨ ਨੇ ਭਗਵੰਤ ਮਾਨ ਦੀ, ਸੀਐਮ ਪੰਜਾਬ ਦੀ ਜਿਹੜੀ ਫੋਟੋ ਲਾ ਰੱਖੀ ਸੀ, ਤਾਂ ਜਿਹੜੀ ਖੁਸ਼ੀ ਝਲਕਦੀ ਨਜ਼ਰ ਆ ਰਹੀ ਸੀ। ਤਾਂ ਜਿਹੜੀ ਤਸਵੀਰ ਦਿਖਾਈ ਹੈ ਵੀ ਟੇਲਾਂ ਤੱਕ ਜਿਹੜਾ ਪਾਣੀ ਹੈ, ਖੁੱਲਾ ਪਾਣੀ ਆ ਰਿਹਾ ਤਾਂ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਕਰਨੀ ਪਵੇ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਪਾਣੀ ਪਹੁੰਚਿਆ, ਕੀ ਕਹਿਣਾ ਚਾਹੋ?
ਪਾਣੀ ਦਾ ਵੀਰ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ। ਤੇ ਆਮ ਆਹ ਟਾਈਮ ਦੇ ਵਿੱਚ ਸਰਕਾਰਾਂ ਬਹੁਤ ਵੱਡੇ ਵੱਡੇ, ਜਿਹੜੇ ਪਿਛਲੀਆਂ ਸਰਕਾਰਾਂ ਸੀ, ਵਾਅਦੇ ਕਰਦੀਆਂ ਸੀ ਕਿ ਬਿਜਲੀ ਆਮ ਕਰਤੀ ਜੀ, ਪਰ 2 ਸਾਲਾਂ ਤੋਂ ਇਹ ਜਿਹੜਾ ਨਹਿਰੀ ਪਾਣੀ ਦੇ ਲੱਗਣ ਕਰਕੇ ਜੀ ਮੋਟਰਾਂ ਵਾਲੀ ਘੱਟ ਵਰਤੋਂ ਹੁੰਦੀ ਹੈ ਤੇ ਇਹਦਾ ਲਾਹਾ ਕਿਤੇ ਨਾ ਕਿਤੇ ਜਿਹੜੀ ਪੇਂਡੂ ਬਿਜਲੀ ਹੈ ਜਾਂ ਵਪਾਰੀ ਵਰਗ ਹੈ ਜਾਂ ਇੰਡਸਟਰੀ ਹੈ, ਉਹਨੂੰ ਵੀ ਬਹੁਤ ਜ਼ਿਆਦਾ ਲਾਈਟ। ਪਿਛਲੀ ਵਾਰ ਆਹ ਦਿਨਾਂ ਦੇ ਵਿੱਚ ਵਿੱਚ ਜਦੋਂ ਲਾਈਟ ਦੇ ਪੂਰਾ ਲੋਡ ਪੈਂਦਾ ਸੀ ਤਾਂ ਬਿਜਲੀ ਦੇ ਵਿੱਚ 8-8 ਘੰਟਿਆਂ ਦੇ ਕੱਟ ਲੱਗਦੇ ਸੀ ਪਿੰਡਾਂ ਦੇ ਵਿੱਚ, ਤੇ ਬਹੁਤ ਬੱਚਿਆਂ ਨੂੰ ਲਾ ਲਓ ਗਰਮੀਆਂ ਦੇ ਵਿੱਚ ਪਰਿਵਾਰਾਂ ਨੂੰ ਰਹਿਣਾ ਔਖਾ ਸੀ। ਤੇ ਇਹ ਚੀਜ਼ ਨਾਲ ਜੀ ਉਹ ਚੀਜ਼ ਦਾ ਵੀ ਫਾਇਦਾ ਹੋਇਆ, ਕਿਉਂਕਿ ਜਿਹੜੀ ਘਰਾਂ ਵਾਲੀ ਲਾਈਟ ਵੀ ਹੁਣ ਆਮ ਚੱਲ ਰਹੀ ਹੈ, ਮੋਟਰਾਂ ਵਾਲੀ ਵੀ ਆਮ ਚੱਲ ਰਹੀ ਹੈ ਤੇ ਜਿਹੜਾ ਨਹਿਰੀ ਪਾਣੀ ਹੈ ਉਹ ਵੀ ਆਮ ਹੋਇਆ ਪਿਆ। ਇਹਦੇ ਨਾਲ ਬਹੁਤ ਲੋਕਾਂ ਨੂੰ ਬਹੁਤ ਵੱਡਾ ਲਾਭ ਮਿਲਿਆ ਜੀ। ਬਹੁਤ ਸਰਕਾਰ ਦੀ ਨਿਵੇਕਲੀ ਪਹਿਲ ਹੈ ਇਹ ਨਹਿਰੀ ਪਾਣੀ ਦੇ ਨਾਲ। ਹਾਂਜੀ ਹਾਂ।
ਤਾਂ ਸਰਕਾਰ ਦੀ ਨਵੇਕਲੀ ਪਹਿਲ ਦੀ ਸ਼ਲਾਘਾ ਵੀ ਜਿਹੜੀ ਹੋ ਰਹੀ ਹੈ। ਤਾਂ ਦੇਖ ਸਕਦੇ ਹੋ ਜਿਹੜਾ ਟੇਲ ਤੱਕ ਪਾਣੀ, ਕਿਸਾਨਾਂ ਨਾਲ ਵਾਅਦਾ ਕੀਤਾ ਸੀ ਸੀਐਮ ਪੰਜਾਬ ਨੇ, ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ, ਤਾਂ ਉਹਦਾ ਵਾਅਦਾ ਜਿਹੜਾ ਕਿਤੇ ਨਾ ਕਿਤੇ ਪੂਰਾ ਉਤਰਦਾ ਵੀ ਜਿਹੜਾ ਨਜ਼ਰ ਆ ਰਿਹਾ।